ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਅੱਜ 26 ਤਰੀਕ ਰਾਤ ਅਤੇ 27 ਤਰੀਕ ਸਵੇਰ ਦੇ ਮੌਸਮ ਦੀ ਅਪਡੇਟ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਹੜੇ ਦੋਸਤਾਂ ਮਿੱਤਰਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਤੇ ਜਿਨ੍ਹਾਂ ਨੇ YouTube channel Mosam Punjab TV ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਜਿਹੜੀਆਂ ਰਡਾਰ ਦੀਆਂ ਤਸਵੀਰਾਂ ਨੇ ਉਹ ਦੇਖ ਪਾ ਰਹੇ ਹਾਂ ਕਿ ਅੱਜ ਅੱਧੀ ਰਾਤ ਤੋਂ ਪਹਿਲਾਂ ਕਿਸੇ ਵੀ ਇਲਾਕੇ ਦੇ ਵਿੱਚ ਜ਼ਿਆਦਾ ਮੀਂਹ ਪੰਜਾਬ ਦੇ ਨਹੀਂ ਹੈਗਾ। ਸਿਰਫ ਪਠਾਨਕੋਟ ਤੇ ਗੁਰਦਾਸਪੁਰ ਦੇ ਇਲਾਕਿਆਂ ਦੇ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰਾਂ ਦੇ ਵਿੱਚ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਥੋੜ੍ਹੀਆਂ ਬਹੁਤ ਟੁੱਟਵੇਂ ਰੂਪ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਕਿਸੇ ਵੀ ਇਲਾਕੇ ਦੇ ਵਿੱਚ ਕੋਈ ਜ਼ਿਆਦਾ ਭਾਰੀ ਮੀਂਹ ਜਿਹੜਾ ਨਹੀਂ ਹੈਗਾ ਅੱਧੀ ਰਾਤ ਤੋਂ ਬਾਅਦ। ਜੇਕਰ ਸਵੇਰ ਦੀ ਗੱਲ ਕਰੀਏ ਤਾਂ ਸਵੇਰ ਦੇ ਸਮੇਂ ਤੋਂ ਹੀ ਕਈ ਇਲਾਕਿਆਂ ਦੇ ਵਿੱਚ ਜਿਹੜਾ ਚੰਗਾ ਮੀਂਹ ਅੱਜ ਪੁਆਧ ਦੇ ਖੇਤਰਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਿਆ, ਜਿਵੇਂ ਸ੍ਰੀ ਫਤਿਹਗੜ੍ਹ ਸਾਹਿਬ ਦੇ ਕੁਝ ਇਲਾਕੇ ਜਿਹੜੇ ਰਾਜਪੁਰ ਵਾਲੀ ਸਾਈਡ ਨੂੰ ਸਨ ਇਹਨਾਂ ਦੇ ਵਿੱਚ, ਅਤੇ ਦੂਜਾ ਪਟਿਆਲੇ ਦੇ ਕਈ ਇਲਾਕਿਆਂ ਦੇ ਵਿੱਚ, ਇਹਨਾਂ ਦੇ ਵਿੱਚ ਮੌਸਮ ਆ ਜਿਹੜਾ ਉਹ ਅੱਜ ਟੁੱਟਵੇਂ ਰੂਪ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਈਆਂ, ਜਿਹੜੇ ਚੰਡੀਗੜ੍ਹ ਵਾਲੇ ਇਲਾਕੇ ਵੱਲੋਂ ਆਪਾਂ ਮੰਨ ਕੇ ਚੱਲੀਏ। ਅਤੇ ਉਸ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ, ਰੋਪੜ, ਨੰਗਲ ਅਤੇ ਨਵਾਂਸ਼ਹਿਰ, ਹੁਸ਼ਿਆਰਪੁਰ, ਰੂਪਨਗਰ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਦੇਖਣ ਨੂੰ ਮਿਲੀਆਂ ਨੇ। ਅਤੇ ਉਸ ਤੋਂ ਬਾਅਦ ਆਪਾਂ ਰਾਤ ਦੇ ਮੌਸਮ ਦੀ ਗੱਲ ਕਰ ਰਹੇ ਹਾਂ ਤਾਂ ਰਾਤ ਨੂੰ ਅੱਜ ਜ਼ਿਆਦਾਤਰ ਸਾਰੇ ਇਲਾਕੇ ਤਾਂ ਨਹੀਂ ਕਹਿ ਸਕਦੇ, ਕੁਝ ਕੁ ਇਲਾਕੇ ਜਿਹੜੇ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਬਣੇ ਰਹਿਣਗੇ। ਤਾਪਮਾਨ ਦੇ ਵਿੱਚ ਵੀ ਜਿਹੜੀ ਥੋੜ੍ਹੀ ਜਿਹੀ ਗਿਰਾਵਟ ਆਊਗੀ, ਕੋਈ ਜ਼ਿਆਦਾ ਨਹੀਂ ਆਊਗੀ। ਜਿਹੜਾ 26-27 ਡਿਗਰੀ ਦੇ ਆਸ-ਪਾਸ ਤਾਪਮਾਨ ਰਾਤ ਦਾ ਪਹੁੰਚਿਆ ਹੋਇਆ ਸੀ, ਉਹ ਅੱਜ 24 ਤੋਂ 25 ਡਿਗਰੀ ਦੇ ਆਸ-ਪਾਸ ਪਹੁੰਚੂਗਾ। ਅਤੇ ਉਸ ਤੋਂ ਬਾਅਦ ਦੋਸਤੋ, ਜੇਕਰ ਗੱਲ ਕਰੀਏ ਸਵੇਰ ਦੇ ਸਮੇਂ ਦੀ ਅੱਧੀ ਰਾਤ ਤੋਂ ਬਾਅਦ, ਤਾਂ ਅੱਧੀ ਰਾਤ ਤੋਂ ਬਾਅਦ ਦੁਬਾਰਾ ਫਿਰ ਇਹ ਸਿਸਟਮ ਹੈ ਜਿਹੜਾ ਪੁਆਧ ਦੇ ਇਲਾਕਿਆਂ ਨੂੰ ਅਤੇ ਮਾਝੇ ਅਤੇ ਦੁਆਬੇ ਦੇ ਕੁਝ ਖੇਤਰਾਂ ਨੂੰ ਜਿਹੜਾ ਕਵਰ ਕਰੂਗਾ। ਅਤੇ ਕੱਲ੍ਹ ਨੂੰ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਵੀ ਥੋੜ੍ਹੀ ਬਹੁਤ ਬੱਦਲਵਾਈ ਹੈ ਜਾਂ ਟੁੱਟਵੇਂ ਰੂਪ ਦੇ ਵਿੱਚ ਕਿਣਮਣ ਕਣੀ ਕੁਝ ਖੇਤਰਾਂ ਦੇ ਵਿੱਚ ਹੋ ਸਕਦੀ ਹੈ, ਕਿਉਂਕਿ ਇਹ ਜਿਹੜਾ ਹਜੇ ਸਿਸਟਮ ਆ 24 ਤੋਂ 48 ਘੰਟੇ ਹਜੇ ਹੋਰ ਬਰਕਰਾਰ ਰਹੂਗਾ। ਜਿਵੇਂ ਕਿ ਆਪਾਂ ਪਹਿਲਾਂ ਦੱਸਦੇ ਆ ਰਹੇ ਹਾਂ, 26, 27 ਅਤੇ 28 ਤਰੀਕ ਤੱਕ। ਅੱਜ ਕਈ ਇਲਾਕੇ ਪਟਿਆਲੇ ਦੇ ਵੀ ਜਿਹੜੇ ਮੀਂਹ ਤੋਂ ਵਾਂਝੇ ਰਹੇ ਨੇ, ਜਿਨ੍ਹਾਂ ਦੇ ਵਿੱਚ ਜੇਕਰ ਮੈਂ ਗੱਲ ਕਰਾਂ ਮੈਂ ਆਪਣੇ ਖੁਦ ਦੇ ਪਿੰਡ ਦੀ, ਤਾਂ ਇੱਥੇ ਵੀ ਥੋੜ੍ਹਾ ਬਹੁਤ ਕਿਣਮਣ ਕਣੀ ਹੀ ਹੋਈ ਆ, ਕਿਸੇ ਵੀ ਇਲਾਕੇ ਦੇ ਵਿੱਚ ਮੀਂਹ ਨਹੀਂ ਪਿਆ। ਬਾਕੀ ਦੋਸਤੋ, ਅੱਧੀ ਰਾਤ ਤੋਂ ਬਾਅਦ ਤੁਹਾਨੂੰ ਦੱਸ ਹੀ ਦਿੱਤਾ ਕਿ ਜਿਹੜੇ ਪੁਆਧ ਦੇ ਖੇਤਰ ਨੇ ਜਾਂ ਥੋੜ੍ਹੇ ਜਿਹੇ ਮਾਝੇ ਦੇ, ਜਿਵੇਂ ਗੁਰਦਾਸਪੁਰ, ਪਠਾਨਕੋਟ ਜਾਂ ਇੱਧਰੋਂ ਆਪਾਂ ਕਹਿ ਸਕਦੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਇਲਾਕੇ ਜਾਂ ਉਸ ਤੋਂ ਬਾਅਦ ਤਰਨਤਾਰਨ ਸਾਹਿਬ ਜਾਂ ਫਿਰੋਜ਼ਪੁਰ ਦੇ ਕੁਝ ਕੁ ਇਲਾਕੇ, ਇਹਨਾਂ ਦੇ ਵਿੱਚ ਥੋੜ੍ਹੀ ਬਹੁਤ ਜਿਹੜੀ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਸਵੇਰ ਦੇ ਸਮੇਂ ਆਪਾਂ ਨੂੰ ਦੇਖਣ ਨੂੰ ਮਿਲੂ, ਕਿਉਂਕਿ ਜਿਹੜਾ ਤੁਸੀਂ ਦੇਖ ਪਾ ਰਹੇ ਹੋ ਜੰਮੂ ਕਸ਼ਮੀਰ ਵਾਲੇ ਪਾਸੇ ਸਿਸਟਮ ਇਹ ਪਹੁੰਚੇ ਹੋਏ, ਇੱਥੇ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ। ਇਹ ਥੋੜ੍ਹਾ ਜਿਹਾ ਸਵੇਰ ਸਮੇਂ ਅੱਗੇ ਵੱਲ ਨੂੰ ਵਧੂਗਾ ਅਤੇ ਦੂਜਾ ਜਿਹੜਾ ਹਿਮਾਚਲ ਵਾਲੀ ਸਾਈਡ ਸਿਸਟਮ ਆ ਛੋਟਾ ਜਿਹਾ ਇੱਕ, ਇਹ ਵੀ ਅੱਗੇ ਵੱਲ ਨੂੰ ਵਧੂਗਾ। ਜਿਵੇਂ ਕਿ ਆਪਾਂ ਹਿਮਾਚਲ ਦੇ ਨਾਲ ਲੱਗਦੇ ਇਲਾਕੇ, ਜਿਵੇਂ ਇੱਧਰੋਂ ਆਪਾਂ ਕਹਿ ਸਕਦੇ ਹਾਂ ਸ੍ਰੀ ਅਨੰਦਪੁਰ ਸਾਹਿਬ, ਰੋਪੜ, ਨੰਗਲ ਜਾਂ ਉਸ ਤੋਂ ਬਾਅਦ ਅੱਗੇ ਆ ਕੇ ਚੰਡੀਗੜ੍ਹ, ਮੋਹਾਲੀ ਦੇ ਇਲਾਕੇ, ਰੂਪਨਗਰ ਦੇ ਇਲਾਕੇ, ਇਹਨਾਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਬੱਦਲਵਾਈ ਬਣ ਸਕਦੀ ਹੈ। ਅਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਦੋਸਤੋ, ਅਸੀਂ ਤੁਹਾਨੂੰ ਇਹ ਅਪਡੇਟ ਹੈ ਜਿਹੜੀ ਸਵੇਰ ਦੇ ਸਮੇਂ ਜੋ ਵੀ ਅਪਡੇਟ ਬਦਲਾਅ ਦੀ ਆਊਗੀ, ਉਹ ਅਸੀਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ। ਪਰੰਤੂ ਜੇਕਰ ਇਹ ਸਿਸਟਮ ਕੱਲ੍ਹ ਨੂੰ ਮੀਂਹ ਨਹੀਂ ਪੈਂਦਾ ਸਵੇਰ ਦੇ ਸਮੇਂ, ਤਾਂ ਦੁਪਹਿਰ ਤੋਂ ਬਾਅਦ ਕੁਝ ਖੇਤਰਾਂ ਦੇ ਵਿੱਚ ਦੁਪਹਿਰ ਤੋਂ ਬਾਅਦ ਟੁੱਟਵੇਂ ਰੂਪ ਦੇ ਵਿੱਚ ਹੀਟ ਸੈੱਲ ਬਣ ਸਕਦੇ ਨੇ। ਅਦਰਵਾਈਜ਼ ਜੇਕਰ ਇਹ ਕੱਲ੍ਹ ਨੂੰ ਵੀ ਲੰਘਦਾ ਸਿਸਟਮ, ਤਾਂ ਪਰਸੋਂ ਨੂੰ ਚੰਗੀ, ਕੱਲ੍ਹ ਨੂੰ ਚੰਗੀ ਧੁੱਪ ਲੱਗਣ ਤੋਂ ਬਾਅਦ ਪਰਸੋਂ ਨੂੰ ਤਾਂ ਇਹ ਕਿਸੇ ਨਾ ਕਿਸੇ ਇਲਾਕੇ ਦੇ ਵਿੱਚ ਪੰਜਾਬ ਦੇ ਵਿੱਚ ਪਹੁੰਚੂ ਪਹੁੰਚੂ। ਜੇਕਰ ਬਦਲਾਅ ਆਉਂਦਾ ਤਾਂ ਉਹਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਹਰ ਸਮੇਂ ਦੇ ਉੱਤੇ ਅਪਡੇਟ ਜਿਹੜੀ ਸਾਂਝੀ ਕਰਦੇ ਰਹਾਂਗੇ। ਤਦ ਤੱਕ ਲਈ ਤੁਸੀਂ ਜੁੜੇ ਰਹੋ Mosam Punjab TV YouTube channel ਅਤੇ ਫੇਸਬੁੱਕ ID ਦੇ ਨਾਲ। ਦੋਸਤੋ, ਤੁਹਾਡੇ ਇਲਾਕੇ ਦੇ ਮੌਸਮ ਦੀ ਅਪਡੇਟ ਤੁਸੀਂ ਸਾਨੂੰ ਦੇਣਾ ਚਾਹੁੰਦੇ ਹੋ, ਤੁਹਾਡੇ ਇਲਾਕੇ ਦੇ ਵਿੱਚ ਮੌਸਮ ਕਿਹੋ ਜਿਹਾ ਸੀ ਰਾਤ ਦੇ ਸਮੇਂ ਜਾਂ ਸਵੇਰ ਦੇ ਸਮੇਂ ਕਿਹੋ ਜਿਹਾ ਬਣਿਆ ਹੋਇਆ, ਤਾਂ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਕਮੈਂਟ ਬਾਕਸ ਦੇ ਵਿੱਚ। ਅਸੀਂ ਤੁਹਾਡੇ ਨਾਲ ਹਰ ਸਮੇਂ ਸਮੇਂ ਦੇ ਉੱਤੇ ਤੁਹਾਡੇ ਨਾਲ ਅਪਡੇਟ ਜਿਹੜੀ ਮੌਸਮ ਵਿਭਾਗ ਦੀਆਂ ਸਾਈਟਾਂ ਤੋਂ ਦੇਖ ਕੇ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹਾਂਗੇ। ਜੇਕਰ ਆਪਾਂ IMD ਦੇ ਜੋ ਰਡਾਰ ਆ ਉਸ ਦੀ ਤਸਵੀਰ ਦੇਖੀਏ, ਤਾਂ ਉਸ ਦੇ ਮੁਤਾਬਕ ਜੋ ਇਸ ਸਮੇਂ ਦੀ ਅਪਡੇਟ ਹੈ ਉਹ ਇਹੀ ਹੈ ਕਿ ਜਿਹੜਾ ਮੌਸਮ ਆ, ਬੱਦਲਵਾਈ ਜਿਹੜੀ ਬਣੀ ਹੋਈ ਸੀ ਸੈਟਲਾਈਟ ਦੇ ਮੁਤਾਬਕ, ਉਹ ਪੰਜਾਬ ਦੇ ਹਜੇ ਵੀ ਕਈ ਇਲਾਕਿਆਂ ਦੇ ਨੇੜੇ ਤੇੜੇ ਬਣੀ ਹੋਈ ਹੈ, ਕਿਉਂਕਿ ਤੁਸੀਂ ਇਹ ਦੇਖ ਪਾ ਰਹੇ ਹੋਵੋਗੇ ਜਿਹੜਾ ਰਾਜਸਥਾਨ ਵਾਲੀ ਸਾਈਡ ਤੋਂ ਇਹ ਸਿਸਟਮ ਆ ਰਿਹਾ, ਇਹ ਵੀ ਮਾਝੇ ਤੇ ਦੁਆਬੇ ਦੇ, ਸੌਰੀ, ਮਾਲਵੇ ਦੇ ਖੇਤਰਾਂ ਨੂੰ ਜਾਂ ਦੱਖਣ ਪੱਛਮੀ ਇਲਾਕਿਆਂ ਨੂੰ ਕਵਰ ਕਰੂਗਾ ਕੱਲ੍ਹ ਨੂੰ, ਕਿਉਂਕਿ ਇਹ ਸਪੀਡ ਦੇ ਨਾਲ ਆ ਰਿਹਾ। ਤੁਸੀਂ ਸਵੇਰ ਦੇ ਦੁਪਹਿਰ ਤੋਂ ਬਾਅਦ ਦੀ ਜਿਹੜੀ ਅਪਡੇਟ ਦਿੱਤੀ ਸੀ ਉਸ ਦੇ ਵਿੱਚ ਦੇਖ ਸਕਦੇ ਹੋ, ਇਹ ਥੋੜ੍ਹਾ ਜਿਹਾ ਅੱਗੇ ਵੱਲ ਨੂੰ ਵਧਿਆ ਤੇ ਇੱਧਰੋਂ ਹਿਮਾਚਲ ਦੇ ਇਲਾਕੇ ਦੇ ਵਿੱਚ ਵੀ ਬੱਦਲਵਾਈ ਬਣੀ ਹੋਈ ਹੈ। ਤੇ ਦੂਜਾ ਜਿਹੜਾ ਮੀਂਹ ਦੇ ਕਾਰਵਾਈਆਂ ਨੇ, ਤੁਸੀਂ ਦੇਖ ਪਾ ਰਹੇ ਹੋ ਉੱਪਰ ਜਿਹੜਾ ਚਿੱਟੇ ਰੰਗ ਦੀ ਧਾਰੀ ਹੈ, ਮਾਝੇ ਤੇ ਦੁਆਬੇ ਦੇ ਖੇਤਰਾਂ ਦੇ ਵਿੱਚ ਇਹ ਆਪਾਂ ਨੂੰ ਇਸ ਸਮੇਂ ਦਿਖਾਈ ਦੇ ਰਹੀ ਹੈ। ਜਿਹੜੇ ਆਪਾਂ ਕਹਿ ਸਕਦੇ ਹਾਂ ਉੱਪਰਲੇ ਇਲਾਕੇ ਨੇ, ਪਠਾਨਕੋਟ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਹੁਸ਼ਿਆਰਪੁਰ, ਨਵਾਂਸ਼ਹਿਰ, ਇੱਧਰਲੇ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਟੁੱਟਵੇਂ ਰੂਪ ਦੇ ਵਿੱਚ ਅੱਧੀ ਰਾਤ ਤੋਂ ਪਹਿਲਾਂ ਤੇ ਅੱਧੀ ਰਾਤ ਤੋਂ ਬਾਅਦ ਕੁਝ ਖੇਤਰਾਂ ਦੇ ਵਿੱਚ, ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਪੰਜਾਬ ਇਹਨਾਂ ਸ਼ਹਿਰਾਂ ਵਿੱਚ ਜੋ ਮੌਸਮ ਵਿਭਾਗ ਨੇ ਅਲਰਟ ਦੀ ਅਪਡੇਟ ਵੀ ਦੇ ਦਿੱਤੀ ਹੈ ਕਿ 24 ਤੋਂ 48 ਘੰਟਿਆਂ ਦੇ ਵਿੱਚ ਪੰਜਾਬ ਦੇ ਕਈ ਇਲਾਕਿਆਂ ਵਿੱਚ ਜਿਹੜਾ ਮੀਂਹ ਆ ਉਹ ਆਪਾਂ ਨੂੰ ਦੇਖਣ ਨੂੰ ਮਿਲੂਗਾ। ਅੱਜ ਦਿਨ ਵੇਲੇ ਜ਼ਿਆਦਾਤਰ ਸ੍ਰੀ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਰੋਪੜ, ਨੰਗਲ, ਮੋਹਾਲੀ, ਰੂਪਨਗਰ, ਸ੍ਰੀ ਅਨੰਦਪੁਰ ਸਾਹਿਬ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਚੰਗਾ ਭਾਰੀ ਮੀਂਹ ਆਪਾਂ ਨੂੰ ਦੇਖਣ ਨੂੰ ਮਿਲਿਆ ਤੇ ਥੋੜ੍ਹਾ ਬਹੁਤ ਪਟਿਆਲੇ ਦੇ ਇਲਾਕਿਆਂ ਦੇ ਵਿੱਚ ਵੀ ਮੀਂਹ ਹੈ ਜਿਹੜਾ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਿਆ। ਬਾਕੀ ਸਵੇਰ ਦੇ ਸਮੇਂ ਜੋ ਵੀ ਅਪਡੇਟ ਆਊਗੀ, ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹਾਂਗੇ। ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ ਤੇ ਬੈਲ ਵਾਲਾ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ ਦੋਸਤੋ, ਕਿ ਤੁਹਾਡੇ ਤੱਕ ਹਰ ਸਮੇਂ ਸਮੇਂ 'ਤੇ ਜਿਹੜੀ ਅਪਡੇਟ ਆ ਉਹ ਪਹੁੰਚਦੀ ਰਹੇ, ਕਿਉਂਕਿ ਇਹ ਸਿਸਟਮ ਹਜੇ ਬਰਕਰਾਰ ਹੈ। ਲਾਈਵ ਦੇਖ ਸਕਦੇ ਹੋ, ਜੋ IMD ਭਾਰਤੀ ਮੌਸਮ ਵਿਭਾਗ ਦੀ ਜਿਹੜੀ ਸਾਈਟ ਆ ਉਸ ਦੇ ਮੁਤਾਬਕ ਇਹ ਸਿਸਟਮ ਅੱਗੇ ਲੰਘਿਆ ਨਹੀਂ, ਸਿਰਫ ਮੌਸਮ ਪੰਜਾਬ ਦੇ ਵਿੱਚੋਂ ਹੀ ਇਹ ਆਪਾਂ ਕਹਿ ਸਕਦੇ ਹਾਂ ਸਾਫ਼ ਥੋੜ੍ਹਾ ਜਿਹਾ ਖੁਸ਼ਕ ਹੋਇਆ, ਬੱਦਲਵਾਈ ਹਟੀ ਹੈ। ਕੁਝ ਕੁ ਇਲਾਕਿਆਂ ਵਿੱਚ ਹਜੇ ਵੀ ਬੱਦਲਵਾਈ ਟੁੱਟਵੇਂ ਰੂਪ ਵਿੱਚ ਬਣੀ ਹੋਈ ਹੈ ਤੇ ਸਵੇਰ ਦੇ ਸਮੇਂ ਤੱਕ ਦੁਬਾਰਾ ਫੇਰ ਬੱਦਲਵਾਈ ਪੰਜਾਬ ਦੇ ਕਈ ਇਲਾਕਿਆਂ ਵਿੱਚ ਬਣੂਗੀ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।